ਸਲਾਮ ਜੀ ਸਾਰੀ ਸੰਗਤ ਨੂੰ, ਫਕੀਰਾਂ ਦੇ ਡੇਰੇ ਤੇ ਤੁਹਾਡਾ ਸਵਾਗਤ ਜੇ। ਸੰਗਤ ਜੀ, ਅੱਜ ਅਸੀਂ ਤੁਹਾਡੇ ਲਈ ਇੱਕ ਵਜ਼ੀਫਾ ਲੈ ਕੇ ਆਏ ਹਾਂ। ਸੰਗਤ ਜੀ, ਅੱਜ ਦਾ ਇਹ ਵਜ਼ੀਫਾ ਸਵੇਰੇ ਤੁਸੀਂ ਕੰਮ ਕਾਰ ਜਾਣ ਤੋਂ ਪਹਿਲਾਂ ਇਸ ਨੂੰ ਤੁਸੀਂ ਜੇ ਇੱਕ ਵਾਰੀ ਪੜ੍ਹ ਲਿਆ ਤਾਂ ਇਸ ਵਜ਼ੀਫੇ ਦਾ ਜੋ ਤੁਹਾਨੂੰ ਫਾਇਦਾ ਹੋਵੇਗਾ, ਉਸ ਫਾਇਦੇ ਨੂੰ ਜਾਣ ਕੇ ਤੁਸੀਂ ਬਹੁਤ ਖੁਸ਼ ਹੋ ਜਾਵੋਗੇ। ਸੰਗਤ ਜੀ, ਸਭ ਤੋਂ ਪਹਿਲਾ ਲਾਭ ਇਸ ਦਾ, ਇਸ ਨੂੰ ਪੜ੍ਹਨ ਵਾਲਾ ਵਿਅਕਤੀ ਅੱਲਾਹ ਤਾਲਾ ਦੀ ਪਨਾਹ ਵਿੱਚ, ਉਹਨਾਂ ਦੀ ਹਿਫਾਜ਼ਤ ਵਿੱਚ ਰਹਿੰਦਾ ਹੈ। ਸੰਗਤ ਜੀ, ਘਰੋਂ ਬਾਹਰ ਜਾਂਦੇ ਹੋ ਤਾਂ ਕਿਸੇ ਦੁਰਘਟਨਾ ਤੋਂ, ਦੁਸ਼ਮਣਾਂ ਤੋਂ ਅੱਲਾਹ ਤਾਲਾ ਤੁਹਾਨੂੰ ਬਚਾ ਲੈਣਗੇ। ਸੰਗਤ ਜੀ, ਦੂਸਰਾ ਇਸ ਦਾ ਲਾਭ ਇਹ ਹੈ ਕਿ ਤੁਹਾਨੂੰ ਧਨ ਦੀ ਕਮੀ ਕਦੇ ਨਹੀਂ ਰਵੇਗੀ। ਬਸ ਤੁਸੀਂ ਸਵੇਰੇ ਉੱਠ ਕੇ ਇਹ ਵਜ਼ੀਫਾ ਪੜ੍ਹਨਾ ਹੈ। ਸੰਗਤ ਜੀ, ਕਈ ਵਾਰੀ ਕੀ ਹੁੰਦਾ ਹੈ ਕਿ ਕੁਝ ਲੋਕਾਂ ਦਾ ਇਹ ਸਵਾਲ ਹੁੰਦਾ ਹੈ, ਇਸ ਤਰ੍ਹਾਂ ਦੇ ਕਲਮੇ ਵਜ਼ੀਫੇ ਪੜ੍ਹਨ ਦੇ ਨਾਲ ਕੁਝ ਵੀ ਨਹੀਂ ਮਿਲਦਾ। ਸੰਗਤ ਜੀ, ਸਭ ਤੋਂ ਪਹਿਲਾਂ ਗੱਲ ਇਹ ਹੈ ਕਿ ਜਿਨ੍ਹਾਂ ਨੇ ਵੀ ਇਹ ਰੂਹਾਨੀਆਂ ਚੀਜ਼ਾਂ ਉੱਤੇ ਸ਼ੱਕ ਕੀਤਾ ਹੈ, ਉਹ ਚਾਹੇ ਸਾਰੀ ਉਮਰ ਕੋਈ ਵੀ ਕਲਮਾ ਪੜ੍ਹ ਲਵੇ, ਕੋਈ ਵਜ਼ੀਫਾ ਪੜ੍ਹਦਾ ਰਵੇ, ਉਸ ਨੂੰ ਸਾਰੀ ਉਮਰ ਕਦੇ ਵੀ ਕਾਮਯਾਬੀ ਨਹੀਂ ਮਿਲੇਗੀ। ਸੰਗਤ ਜੀ, ਜਿਸ ਇਨਸਾਨ ਨੂੰ ਇਹਨਾਂ ਰੂਹਾਨੀਆਂ ਚੀਜ਼ਾਂ ਤੇ ਜਿੰਨਾ ਪੱਕਾ ਯਕੀਨ ਰਵੇਗਾ ਅਤੇ ਜਿੰਨਾ ਪੱਕਾ ਵਿਸ਼ਵਾਸ ਰਵੇਗਾ, ਤੇ ਓਨੀ ਹੀ ਜਲਦੀ ਉਹਦਾ ਕੰਮ ਸਿਰੇ ਚੜ੍ਹੇਗਾ। ਸੰਗਤ ਜੀ, ਅੱਲਾਹ ਤਾਲਾ ਦਾ ਲੱਖ ਲੱਖ ਸ਼ੁਕਰ ਮਨਾਣਾ ਚਾਹੀਦਾ ਹੈ ਕਿ ਉਹਨਾਂ ਨੇ ਸਾਨੂੰ ਇਸ ਤਰ੍ਹਾਂ ਦੇ ਅਮਲ, ਵਜ਼ੀਫੇ, ਕਲਮਿਆਂ ਦੇ ਨਾਲ ਨਵਾਜ਼ਿਆ ਹੈ। ਸੰਗਤ ਜੀ, ਅਸੀਂ ਤੁਹਾਨੂੰ ਇਹੀ ਕਹਾਂਗੇ ਕਿ ਇਸ ਤਰ੍ਹਾਂ ਦੇ ਸਵਾਲ ਤੁਸੀਂ ਆਪਣੇ ਦਿਮਾਗ ਦੇ ਵਿੱਚ ਨਾ ਲੈ ਕੇ ਆਇਆ ਕਰੋ ਕਿ ਉਹਨਾਂ ਨੇ ਸਾਨੂੰ ਵਜ਼ੀਫਾ ਦੱਸਿਆ, ਕੀ ਉਹਨਾਂ ਨੂੰ ਧਨ ਦੌਲਤ ਮਿਲੀ ਹੋਵੇਗੀ। ਸੰਗਤ ਜੀ, ਹੋ ਸਕਦਾ ਹੈ ਕਿ ਤੁਸੀਂ ਇਸ ਵਜ਼ੀਫੇ ਨੂੰ ਪੜ੍ਹੋਗੇ ਤਾਂ ਅੱਲਾਹ ਤਾਲਾ ਤੁਹਾਨੂੰ ਬੇਸ਼ੁਮਾਰ ਦੌਲਤ ਦੇ ਦੇਵੇ, ਤੁਹਾਨੂੰ ਬੇਸ਼ੁਮਾਰ ਦੌਲਤ ਦੇ ਨਾਲ ਨਵਾਜ਼ ਦੇਵੇ। ਸੰਗਤ ਜੀ, ਹੋ ਸਕਦਾ ਕਿ ਇਹ ਵਜ਼ੀਫਾ ਤੁਹਾਡੀ ਜ਼ਬਾਨ ਵਿੱਚੋਂ ਨਿਕਲਿਆ ਅੱਲਾਹ ਤਾਲਾ ਨੂੰ ਪਸੰਦ ਆ ਜਾਵੇ, ਉਹ ਤੁਹਾਨੂੰ ਦੁਨੀਆ ਦੀ ਹਰ ਇੱਕ ਚੀਜ਼ ਅਤਾ ਕਰ ਦੇਣ। ਸੰਗਤ ਜੀ, ਇਹ ਵਜ਼ੀਫਾ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਇਸ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਿਉਂਕਿ ਅਸੀਂ ਪੀਰਾਂ ਫਕੀਰਾਂ ਦੇ ਨਾਲ ਜੁੜੀਆਂ ਹੋਈਆਂ ਗੱਲਾਂ ਤੁਹਾਡੇ ਸਾਰਿਆਂ ਨਾਲ ਸਾਂਝੀਆਂ ਕਰਦੇ ਰਹਿੰਦੇ ਹਾਂ। ਸੰਗਤ ਜੀ, ਆਓ ਹੁਣ ਵਜ਼ੀਫਾ ਸ਼ੁਰੂ ਕਰਦੇ ਹਾਂ। ਸੰਗਤ ਜੀ, ਇਸ ਵਜ਼ੀਫੇ ਨੂੰ ਤੁਸੀਂ ਸਵੇਰੇ ਆਪਣੇ ਕੰਮ ਕਾਰ ਜਾਣ ਤੋਂ ਪਹਿਲਾਂ ਪੜ੍ਹਨਾ ਹੈ।
ਅਤੇ ਸੰਗਤ ਜੀ, ਔਰਤਾਂ ਵੀ ਇਸ ਵਜ਼ੀਫੇ ਨੂੰ ਪੜ੍ਹ ਸਕਦੀਆਂ ਨੇ, ਪਰ ਤੁਸੀਂ ਬਿਲਕੁਲ ਪਾਕ ਸਾਫ਼ ਹੋ ਕੇ ਹੀ ਇਸ ਨੂੰ ਪੜ੍ਹਨਾ ਹੈ। ਹੁਣ ਤੁਸੀਂ ਇਹ ਵਜ਼ੀਫਾ ਸੁਣ ਲਵੋ ਅਤੇ ਇਸ ਨੂੰ ਨੋਟ ਕਰ ਲਵੋ। ਸਭ ਤੋਂ ਪਹਿਲਾਂ ਤੁਸੀਂ ਕਹਿਣਾ ਹੈ ਬਿਸਮਿੱਲਾ ਰਹਿਮਾਨ ਰਹੀਮ, ਯਾ ਅੱਲਾਹੂ ਯਾ ਵਾਸਿਤੂ। ਸੰਗਤ ਜੀ, ਇੱਕ ਵਾਰੀ ਫਿਰ ਤੋਂ ਬੋਲਦੇ ਹਾਂ, ਯਾ ਅੱਲਾਹੂ ਯਾ ਵਾਸਿਤੂ। ਸੰਗਤ ਜੀ, ਇਹ ਤੁਸੀਂ 41 ਵਾਰੀ ਪੜ੍ਹਨਾ ਹੈ। ਸੰਗਤ ਜੀ, ਤੁਹਾਡਾ ਇਹ ਅਮਲ ਜਲਦੀ ਹੀ ਕਾਮਯਾਬ ਹੋਵੇ, ਕਬੂਲ ਹੋਵੇ ਅੱਲਾਹ ਪਾਕ ਦੇ ਦਰ ਵਿੱਚ। ਸੰਗਤ ਜੀ, ਤੁਸੀਂ ਇੱਕ ਕੰਮ ਹੋਰ ਕਰਨਾ ਹੈ। ਅਮਲ ਪੜਨ ਤੋਂ ਪਹਿਲਾਂ 3 ਵਾਰ ਦਰੂਦ ਸ਼ਰੀਫ ਪੜ੍ਹਨਾ ਹੈ ਅਤੇ 41 ਵਾਰੀ ਅਮਲ ਪੜਨ ਤੋਂ ਬਾਅਦ 3 ਵਾਰ ਫਿਰ ਤੋਂ ਦਰੂਦ ਸ਼ਰੀਫ ਪੜ੍ਹਨਾ ਹੈ, ਜਿਹੜਾ ਕਿ ਤੁਸੀਂ ਪਹਿਲਾਂ ਪੜ੍ਹਿਆ ਸੀ, ਸੱਲੱਲਾਹੁ ਅਲੈਹਿ ਵਸੱਲਮ। ਸੰਗਤ ਜੀ, ਇਹ ਸਭ ਤੋਂ ਛੋਟਾ ਦਰੂਦ ਪਾਕ ਹੈ। ਇਹ ਦਰੂਦ ਪਾਕ ਤੁਸੀਂ ਪੜ੍ਹ ਸਕਦੇ ਹੋ। ਅਮਲ ਪੂਰੇ ਤਰੀਕੇ ਪੜਨ ਤੋਂ ਬਾਅਦ ਆਪਣੇ ਦੋਨਾਂ ਹੱਥਾਂ ਤੇ ਫੂਕ ਮਾਰ ਕੇ ਸਾਰੇ ਬਦਨ ਤੇ ਫੇਰ ਲੈਣਾ ਹੈ। ਸੰਗਤ ਜੀ, ਜੇ ਇਸ ਕਲਮੇ ਨੂੰ ਤੁਸੀਂ ਰੋਜ਼ ਪੜ੍ਹੋਗੇ ਤਾਂ ਤੁਹਾਨੂੰ ਆਪਣੇ ਆਪ ਅਹਿਸਾਸ ਹੋਣ ਲੱਗ ਪਵੇਗਾ ਤੁਹਾਨੂੰ ਕਿਸ ਤਰ੍ਹਾਂ ਇਸ ਵਜ਼ੀਫੇ ਦਾ ਲਾਭ ਪ੍ਰਾਪਤ ਹੋ ਰਿਹਾ ਹੈ। ਸੰਗਤ ਜੀ, ਇਸ ਤਰ੍ਹਾਂ ਕਦੇ ਨਹੀਂ ਹੁੰਦਾ ਕਿ ਤੁਸੀਂ ਵਜ਼ੀਫਾ ਪੜ੍ਹ ਲਿਆ ਤਾਂ ਤੁਸੀਂ ਰਾਤੋਂ ਰਾਤ ਹੀ ਅਮੀਰ ਹੋ ਜਾਵੋਗੇ। ਬਸ ਹੌਲੀ ਹੌਲੀ ਕਮਾਈ ਦੇ ਵਿੱਚ, ਪੈਸੇ ਦੇ ਵਿੱਚ ਬਰਕਤ ਆਣੀ ਸ਼ੁਰੂ ਹੋ ਜਾਂਦੀ ਹੈ। ਸੰਗਤ ਜੀ, ਜੇ ਬਰਕਤ ਰਹੇਗੀ ਤਾਂ ਹਰ ਕੋਈ ਇਨਸਾਨ ਅਮੀਰ ਹੋ ਸਕਦਾ ਹੈ ਅਤੇ ਜੇ ਪੈਸੇ ਦੇ ਵਿੱਚ ਬਰਕਤ ਨਹੀਂ ਰਹੇਗੀ, ਪੈਸੇ ਦਵਾਈਆਂ ਦਾਰੂਆਂ ਤੇ ਲੱਗੀ ਜਾਣਗੇ ਤਾਂ ਕਿੱਦਾਂ ਕੋਈ ਅਮੀਰ ਹੋ ਸਕਦਾ ਹੈ? ਸੰਗਤ ਜੀ, ਇਸ ਵਜ਼ੀਫੇ ਨੂੰ ਪੜਨ ਦੇ ਨਾਲ ਕਮਾਈ ਵਿੱਚ ਬਰਕਤ ਰਹੇਗੀ ਅਤੇ ਵੱਧ ਤੋਂ ਵੱਧ ਧਨ ਘਰ ਵਿੱਚ ਆਵੇਗਾ। ਤਾਂ ਸੰਗਤ ਜੀ, ਉਮੀਦ ਕਰਾਂਗੇ ਕਿ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ। ਤਾਂ ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਸੰਗਤ ਜੀ, ਜੇ ਤੁਹਾਡਾ ਕੋਈ ਸਵਾਲ ਹੋਵੇ ਤਾਂ ਤੁਸੀਂ ਕਮੈਂਟ ਵਿੱਚ ਜ਼ਰੂਰ ਲਿਖਿਓ, ਨਹੀਂ ਤਾਂ ਜੈ ਪੀਰਾਂ ਦੀ ਲਿਖ ਕੇ ਜ਼ਰੂਰ ਜਾਇਓ। ਅਸੀਂ ਤੁਹਾਡਾ ਤਹਿ ਦਿਲੋਂ ਸਵਾਗਤ ਕਰਾਂਗੇ। ਤਦ ਤੱਕ ਲਈ ਰੱਬ ਰੱਖਾ, ਰੱਬ ਰੱਖਾ, ਰੱਬ ਰੱਖਾ।